Waheguru.
Waheguru.
Waheguru Waheguru Waheguru
Waheguru Waheguru Waheguru Waheguru
Waheguru
Waheguru Waheguru
Waheguru Waheguru
Waheguru Waheguru.
Waheguru.
ਗਿਆਰਾਂ ਸਵਾ ਗਿਆਰਾਂ ਕੁ ਵਜੇ ਕਰ ਲਿਓ ਜੀ, ਗਿਆਰਾਂ ਸਵਾ ਗਿਆਰਾਂ। ਉਹਨਾਂ ਨੇ ਆਉਣਾ ਮਨਪ੍ਰੀਤ ਨੇ, ਮਨਪ੍ਰੀਤ ਨੇ ਆਉਣਾ, ਉਹ ਆਉਂਦੇ ਹੁੰਦੇ ਨੇ।
ਗਿਆਰਾਂ ਕੁ ਤੱਕ ਟਾਈਮ ਦਿੱਤਾ, ਜਦ ਉਹ ਆ ਕੇ ਜਦ ਸਮਾਪਤੀ ਨਾ ਕਰ ਦਿਓ।
ਜਦ ਹੀ ਕਰ
ਉਸ ਹਿਸਾਬ ਨਾਲ।
ਉਹਨਾਂ ਨੇ ਵੀ ਲਾਉਣਾ ਬਾਈ।
ਉਹਨਾਂ ਨੇ ਅੱਛਾ ਅੱਛਾ।
ਆਹੋ। ਆਹੋ ਆਹੋ।
ਉਹਨਾਂ ਨੇ।
ਉਹ ਇਕੱਠਿਆਂ ਕਰ ਲਿਓ। ਉਹਨਾਂ ਨੇ ਆਇਆ ਤੇ ਕਰ ਦਿਓ।
ਕਰ ਦਿਓ।
ਵਾਹਿਗੁਰੂ।
waheguruji ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ ਤੇਰਾ। ਤੇਰਾ ਤੁਝ ਕੋ ਸੌਂਪਤੇ ਸੌਂਪਤੇ, ਕਿਆ ਲਾਗੈ ਮੇਰਾ। ਨਿਮਾਣਿਓ ਕੇ ਮਾਣ ਗੁਰੂ, ਨਿਤਾਣਿਓ ਕੇ ਤਾਣ। ਨਿਓਟਿਓ ਕੀ ਓਟ, ਨਿਆਸਰਿਓ ਕਾ ਆਸਰਾ ਆਸਰਾ ਗੁਰੂ ਗਰੀਬ ਨਿਵਾਜ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਸੰਤ ਸਰਣ ਜੋ ਜਨ ਪਰੈ, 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 ਸੋ ਜਨ ਉਦਰਨ ਹਾਰ। ਸੋ ਜਨ ਉਦਰਨ ਹਾਰ। ਸੰਤ ਸਰਣ ਜੋ ਜਨ ਪਰੈ, ਸੰਤ ਸਰਣ ਜੋ ਜਨ ਪਰੈ। ਹਰ ਚਰਨੀ ਚਿਤ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ ਹਰ ਚਰਨੀ ਚਿਤ ਲਾਏ। ਕੋਟ ਜਨਮ ਕੇ ਕਿਲ ਬਿਖ ਨਾਸੇ ਹਰ ਚਰਨੀ ਚਿਤ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ।
ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਆਨੰਦ ਮੰਗਲ ਸੁਖ ਪਾਏ, ਆਨੰਦ ਮੰਗਲ ਸੁਖ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕ੍ਰਿਤ ਕਰੀ ਆਗੀ ਪਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ।
ਉਸਤਤ ਕਰਹੁ ਸਦਾ ਪ੍ਰਭ ਆਪਣੇ, ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ।
ਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ, ਜਨ ਨਾਨਕ ਸੁਖ ਘਰ ਆਇਆ, ਜਨ ਨਾਨਕ ਸੁਖ ਘਰ ਆਇਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਈ। ਕੋਟ ਜਨਮ ਕੇ ਕਿਲ ਬਿਖ ਨਾਸੇ, ਹਰ ਚਰਣੀ ਚਿਤ ਲਾਏ। ਕੋਟ ਜਨਮ ਕੋ ਵਡ ਭਾਗੀ ਪਾਏ। ਕੋ ਵਡਨ ਰਸਕ ਰਸਕ ਗੁਣ ਗਾਵੇ, ਰਸਕ ਰਸਕ ਗੁਣ ਗਾਵੇ। ਤੇਰੇ ਜਨ ਰਸਕ ਰਸਕ ਗੁਣ ਗਾਵੇ, ਰਸਕ ਰਸਕ ਗੁਣ ਗਾਵੇ। ਜਾ ਕੋ ਟੇਕ ਤੁਮਾਰੀ ਸੁਆਮੀ, ਤਾਕੋ ਨਾਹੀ ਚਿੰਤਾ, ਤਾਕੋ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ, ਸੇ ਸਾ ਭਲੇ ਭਗਵੰਤਾ, ਸੇ ਸਾ ਭਲੇ
ਭਗਵੰਤਾ।
ਭਰਮ ਮੋਹ ਤ੍ਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ,
ਜਬ ਕਾ ਦਰਸ਼ਨ ਪਾਇਆ।
ਵਰਤਣ ਨਾਮ ਨਾਨਕ ਸੱਚ ਕੀਨਾ, ਹਰ ਨਾਮੇ ਰੰਗ ਸਮਾਇਆ,
ਹਰ ਨਾਮੇ ਰੰਗ ਸਮਾਇਆ।
ਵਰਤਣ ਨਾਮ ਨਾਨਕ ਸੱਚ ਕੀਨਾ, ਹਰ ਨਾਮੇ ਰੰਗ ਸਮਾਇਆ, ਹਰ ਨਾਮੇ ਰੰਗ ਸਮਾਇਆ। ਮਸਲਤ ਮਤਾ ਸਿਆਣਪ ਜਨ ਕੀ,
ਮਸਲਤ ਮਤਾ ਸਿਆਣਪ ਜਨ ਕੀ,
ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰਹਿ ਕਰਾਵੈ, ਜੋ ਤੂੰ ਕਰਹਿ ਕਰਾਵੈ। ਤੇਰੇ ਜਨ ਰਸਕ ਰਸਕ ਗੁਣ ਗਾਵੇ,
ਰਸਕ ਰਸਕ ਗੁਣ ਗਾਵੇ।
ਤੇਰੇ ਜਨ ਰਸਕ ਰਸਕ ਗੁਣ ਗਾਵੇ,
ਰਸਕ ਰਸਕ ਗੁਣ ਗਾਵੇ,
ਰਸਕ ਰਸਕ ਗੁਣ ਗਾਵੇ, ਰਸਕ ਰਸਕ ਗੁਣ ਗਾਵੇ।
ਵਾਹਿਗੁਰੂ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ, ਹਮ ਸੰਤਨ ਕੀ ਸਰਣਾ, ਹਮ ਸੰਤਨ ਕੀ ਸਰਣਾ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ, ਹਮ ਸੰਤਨ ਕੀ ਸਰਣਾ। ਸੋ ਦਾਸ ਦੇ ਜਥੇ ਪਾਸੋਂ ਗੁਰੂ ਸਾਹਿਬ ਜੀ ਦਾ ਜਸ ਕਰਦੇ ਹਾਂ, kirtan ਦੀ ਹਾਜ਼ਰੀ ਭਰਦੇ ਹਾਂ। ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਸੋ ਆਪ ਸਮੂਹ ਸੰਗਤ ਅਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਹਨ, ਬਖਸ਼ ਲੈਣਾ। ਸੋ ਟਾਈਮ ਬਹੁਤ ਹੋ ਗਿਆ। ਸੋ ਹੁਣ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸ਼੍ਰੀ manjisahib Alamgir Sahib ਜੀ ਦੇ ਹਜ਼ੂਰੀ ਹੈੱਡ ਰਾਗੀ, ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਉਹ ਪਹੁੰਚੇ ਹਨ। ਸੋ ਆਪ ਜੀ ਨੂੰ ਗੁਰਮਤਿ ਵਿਚਾਰਾਂ ਸਰਵਣ ਕਰਵਾ ਕੇ ਨਿਹਾਲ ਕਰਨਗੇ। ਸੋ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ। ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਪਾਰ ਬਖਸ਼ਿਸ਼ ਕਿਰਪਾ। ਸਤਿਗੁਰੂ ਜੀ ਦਾ ਬਚਨ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਦਾ। ਇੰਨਾ ਡਰ ਖੌਫ, ਜਿਹੜੇ ਕਿਲੇ ਦੇ ਸਿਪਾਹੀ ਹਨ, ਉੱਥੋਂ ਦਾ ਜਿਹੜਾ ਦਰੋਗਾ ਹੈ, ਸਾਰਿਆਂ ਦਾ ਡਰ ਹੈ। ਤੇ ਗੁਰੂ ਸਵਾਰਿਓ, ਇੱਕ ਦਿਨ ਉਹ ਬੈਠਾ ਹੋਇਆ ਵਿਚਰ ਰਿਹਾ ਹੈ। ਬੈਠਾ ਹੋਇਆ ਕੀ ਦੇਖਦਾ, ਉਸ ਕਿਲੇ ਦੇ ਅੰਦਰ ਇੱਕ ਛੋਟਾ ਜਿਹਾ ਰੋਸ਼ਨਦਾਨ ਹੈ। ਕਿਲੇ ਦੇ ਅੰਦਰ ਛੋਟਾ ਜਿਹਾ ਰੋਸ਼ਨਦਾਨ ਹੈ। ਉਹ ਰੋਸ਼ਨਦਾਨ ਤੇ ਹੱਥ ਪਾਉਂਦਾ ਤੇ ਕੀ ਦੇਖਦਾ, ਉੱਥੋਂ ਇੱਕ ਨੂੰ ਲਿਖਿਆ ਹੋਇਆ ਕਾਗਜ਼ ਮਿਲਦਾ। ਜਦੋਂ ਉਸ ਕਾਗਜ਼ ਨੂੰ ਪੜ੍ਹਦਾ ਤੇ ਕਾਗਜ਼ ਉੱਤੇ ਸਤਿਗੁਰ ਦੀ ਬਾਣੀ ਲਿਖੀ ਹੋਈ ਹੈ। ਕਾਗਜ਼ ਉੱਤੇ ਸਤਿਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਸ਼ਬਦ ਲਿਖਿਆ ਹੋਇਆ ਹੈ। ਪਹਿਲਾ ਸ਼ਬਦ ਹੈ ਕਿ ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਵੈ ਦੁਸ਼ਮਨਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੀ ਲੱਗੈ ਨ ਤੱਤੀ ਵਾਓ। ਪਹਿਲਾ ਸ਼ਬਦ ਗੁਰੂ ਸਰ ਇਹ ਪੜ੍ਹਿਆ, ਮਨ ਨੂੰ ਸਕੂਨ ਪ੍ਰਾਪਤ ਹੋਇਆ। ਉਸੇ ਹੀ ਕਾਗਜ਼ ਦਾ ਦੂਜਾ ਪੰਨਾ ਜਦੋਂ ਪਲਟਿਆ ਤੇ ਦੂਜੇ ਪਾਸੇ ਲਿਖਿਆ ਹੋਇਆ ਹੈ, ਸਤਿਗੁਰ ਟੋਡੀ ਮਹੱਲਾ ਪੰਜਵਾ, ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਅਲੇਖਾ ਛੂਟਹਿ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਵਾਰੀ।
ਜਦੋਂ ਇਹ ਦੋਨੋਂ ਸ਼ਬਦ ਪੜ੍ਹੇ, ਮਨ ਨੂੰ ਬੜੀ ਸ਼ਾਂਤੀ ਮਿਲੀ, ਸਕੂਨ ਮਿਲ ਗਿਆ। ਹੁਣ ਉਸ ਕਾਰਾਗ੍ਰਹਿ ਇਕੱਲਾ ਹੈ, ਕੋਈ ਇਹਦੇ ਕੋਲ ਨਹੀਂ ਹੈ, ਤੇ ਗੁਰੂ ਸਵਾਰੇ ਸ਼ਬਦ ਦਾ ਦੋਨਾਂ ਆਪ ਕਰੀ ਜਾਵੇ। ਵਾਰ-ਵਾਰ ਸ਼ਬਦ ਨੂੰ ਪੜ੍ਹਦਾ ਆ ਗਿਆ ਹੈ, ਨੀਂਦ ਨਹੀਂ ਆ ਰਹੀ, ਤੇ ਉਸ ਸਮੇਂ ਉਹ ਕਿਲੇ ਦੇ ਇੱਧਰ ਉੱਧਰ ਵਿਚਰਨ ਲੱਗ ਪਏ। ਜਦੋਂ ਉਸ ਜਦੋਂ ਉਹ ਸੈਰ ਕਰਦੇ ਹੋਏ ਦੇਖਿਆ ਤੇ ਅੱਧੀ ਰਾਤ ਦਾ ਸਮਾਂ, ਅੱਧੀ ਰਾਤ ਵੇਲੇ ਕਾਰਾਗ੍ਰਹਿ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤੇ ਕਿਲੇ ਉਸ ਆਵਾਜ਼ ਆ ਰਹੀ ਹੈ ਕਿ ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਵੀ ਭੱਜ ਖਲੇ। ਮਹਾਰਾਜਾ ਰਣਜੀਤ ਸਿੰਘ ਨੇ ਸੁਣਿਆ ਕਿ ਇਹ ਤਾਂ ਮੇਰੇ ਸਤਿਗੁਰ ਦੀ ਬਾਣੀ ਹੈ, ਮੇਰੇ ਸਤਿਗੁਰ ਦੀ ਬਾਣੀ ਦਾ ਗਾਇਨ ਹੋ ਰਿਹਾ ਹੈ, ਉਹ ਕਾਰਾਗਰ ਕੈਦੀ ਗੈ ਗਾਇਨ ਕਰਦਾ ਹੈ। ਕਹਿੰਦੇ ਇਸ ਤਰ੍ਹਾਂ ਉਹ ਆਪਣੇ ਮਹਿਲਾਂ 'ਚ ਗਏ। ਸਵੇਰ ਹੋਈ, ਸਵੇਰ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਦੀਵਾਨ ਸਜਾਇਆ। ਸਵੇਰ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਦੀਵਾਨ ਸਜਾਇਆ, ਛਤਰ ਸਿੰਘਾਸਣ ਉੱਤੇ ਆ ਕੇ ਬੈਠੇ, ਸਭਾ ਸਜ ਗਈ। ਜੇ ਸਭਾ ਸਜੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਕਿਲੇ ਦਾ ਮਾਲਕ ਸੀ, ਉਹਨੂੰ ਆਖਣ ਲੱਗੇ ਕਿ ਮੈਂ ਲੰਮਾ ਸਫ਼ਰ ਤੈਅ ਕਰਕੇ ਇੱਥੇ ਤੱਕ ਪਹੁੰਚਿਆ ਹਾਂ, ਅੱਜ ਮੈਂ ਬੜਾ ਪ੍ਰਸੰਨ ਹਾਂ, ਖੁਸ਼ ਹਾਂ। ਕੋਈ ਦੱਸੋ, ਮੇਰਾ ਮਨ ਕਰਦਾ ਕਿ ਇੱਕ ਅੱਧਾ ਕੈਦੀ ਮੈਂ ਰਿਹਾ ਕਰ ਦਿਆਂ, ਇੱਕ ਅੱਧਾ ਕੈਦੀ। ਤੇ ਅੱਗੋਂ ਗੁਰੂ ਸਵਾਰਿਓ ਜਿੰਨੇ ਵੀ ਉਸ ਜੇਲ੍ਹ ਖਾਨੇ ਦੇ ਸਿਪਾਹੀ ਸਨ, ਜੋ ਉੱਥੋਂ ਦਾ ਜਿਹੜਾ ਮੇਨ ਜਿਹੜਾ ਬੰਦਾ ਸੀ, ਉਹ ਸਾਰੇ ਕਹਿਣ ਲੱਗੇ ਜੀ ਦੇਖੋ ਜੀ, ਆਹ ਫਲਾਣਾ ਇੱਕ ਮਨੁੱਖ ਹੈ ਜਿਹੜਾ ਹੈ ਤਾਂ ਬੜਾ ਖੂਨਖਾਰ ਸੀ। ਸਤਿਗੁਰ ਦੀ ਬਾਣੀ 'ਚ ਇੰਨੀ ਤਾਕਤ ਹੈ। ਆਪਾਂ ਸਤਿਗੁਰ ਦੇ ਬਚਨ ਪੜ੍ਹਦੇ ਹਾਂ ਨਾ ਕਿ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਜਿਹੜਾ ਗੁਰੂ ਦਾ ਸਿੱਖ ਵੱਡਿਆਂ ਭਾਗਾਂ ਵਾਲਾ, ਸਤਿਗੁਰੂ ਆਪਣੇ ਸਿੱਖ ਨੂੰ ਨਾਮ ਰੂਪੀ ਧਨ ਦਿੰਦੇ ਹਨ। ਸ਼ਬਦ ਨਾਲ ਜੁੜੇ ਰਵਾਂਗੇ, ਸੰਸਾਰ ਸਮੁੰਦਰ ਤੋਂ ਤਰ ਜਾਵਾਂਗੇ। ਜਿੱਦਣ ਸ਼ਬਦ ਨੂੰ ਆਪਾਂ ਛੱਡ ਦਿੱਤਾ, ਆਪਾਂ ਫਿਰ ਡੁੱਬ। ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ, ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ। ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਉਹ ਫਿਰ ਇਹ ਕੋਸ਼ਿਸ਼ ਕਰੋ, ਪ੍ਰਣ ਕਰੋ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਿ ਵੱਧ ਨਹੀਂ ਪੰਜ ਬਾਣੀਆਂ ਦਾ ਨਿਤਨੇਮ ਜ਼ਰੂਰ ਕਰਨਾ ਹੈ। ਜਿਹੜੇ ਪੰਜ ਬਾਣੀਆਂ ਪੜ੍ਹਦੇ ਨੇ ਉਹ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੋ, ਹੋਰ ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰੋ। ਫਿਰ ਮੈਂ ਸਮਝਦਾ ਸਾਡੇ ਇਹ ਸ਼ਹੀਦੀ ਦਿਹਾੜੇ ਮਨਾਏ ਹੋਏ ਸਫਲ ਹੋ ਸਕਦੇ ਹਨ। ਫਿਰ ਸਮਝ ਲਓ ਅਸਲੀ ਸ਼ਰਧਾਂਜਲੀ ਬਾਬਾ ਮਾਨ ਸਿੰਘ ਜੀ ਗਰੇਵਾਲ ਉਹਨਾਂ ਨੂੰ ਗੁਰੂ ਸਰ ਅਸਲੀ ਸ਼ਰਧਾਂਜਲੀ ਇਹੀ ਹੈ, ਸ਼ਹੀਦਾਂ ਨੂੰ ਸ਼ਰਧਾਂਜਲੀ। ਉਹ ਇਹ ਨਹੀਂ ਕਿ ਆਪਾਂ ਲੰਗਰ ਲਾ ਲਿਆ, ਅਖੰਡ ਪਾਠ ਕਰਾ ਲਿਆ, ਚੰਗੀ ਗੱਲ ਹੈ, ਇਹ ਵੀ ਕਰਾਉਣੇ ਚਾਹੀਦੇ ਹਨ, ਪਰ ਨਾਲ ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਈਏ। ਧੰਨ ਗੁਰੂ ਅਮਰਦਾਸ ਪਾਤਸ਼ਾਹ। ਮਨ ਮੇਰੇ ਦੂਖ ਸਭ ਵਿਸਾਰਣਾ ਅੰਗੀਕਾਰ, ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਗੁਰ ਤੇ ਜਾਣੀ। ਸੁਣ ਤੇ ਪਨੀਤ ਕਾਨ ਗੁਰ ਚਰਨ ਲਾਗੇ ਵਾਜੇ ਅਨ ਹੋਇ ਦਾਈ ਦਾਇਆ ਖੇਲੈ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ, ਜਿਨੀ ਨਾਮ ਧਿਆਇਆ ਗਏ ਮਸਕਤ।